ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਸਾਡੇ ਬੱਚੇ ਔਰ ਨਾਲ ਹੀ ਬੱਚਿਆਂ ਦੇ ਜੋ ਮਾਪਿਓ ਆਏ ਨੇ ਦੇਖਣ ਦੇ ਲਈ ਕਿ ਸਕੂਲ ਦੇ ਵਿੱਚ ਸਾਡੇ ਬੱਚਿਆਂ ਨੂੰ ਕਿਸ ਤਰ੍ਹਾਂ ਪੜ੍ਹਾਇਆ ਜਾਂਦਾ ਹੈ, ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਦਾ ਕਿਸ ਤਰ੍ਹਾਂ ਫਾਲੋ ਅਪ ਲਿਆ ਜਾਣਾ ਚਾਹੀਦਾ। ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ ਸਹਿਬਾਨ, ਸੋ ਮੈਂ ਅੱਜ ਗੱਲ ਸਰਕਾਰੀ ਸਕੂਲਾਂ ਤੋਂ ਹੀ ਸ਼ੁਰੂ ਕਰਾਂਗੀ, ਕਿਉਂਕਿ ਤੁਸੀਂ ਵੀ ਸਾਡੇ ਬੱਚਿਆਂ ਦੀਆਂ ਜ਼ਿਆਦਾਤਰ ਅੱਜ ਮਾਵਾਂ ਬੈਠੀਆਂ ਨੇ ਔਰ ਉਹ ਲੋਕ ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ, ਮੈਨੂੰ ਨਹੀਂ ਲੱਗਦਾ ਕਦੇ ਇਸ ਤਰ੍ਹਾਂ ਦਾ ਦੌਰ ਆਇਆ ਹੋਵੇ ਵੀ ਅਸੀਂ ਮਾਪਿਆਂ ਨੂੰ ਬੁਲਾ ਕੇ ਉਹਨਾਂ ਨੂੰ ਦੱਸਿਆ ਜਾਂਦਾ ਹੋਵੇ ਕਿ ਤੁਹਾਡੇ ਬੱਚਿਆਂ ਦੀ ਆਹ ਕੰਡੀਸ਼ਨ ਹੈ, ਤੁਹਾਡੇ ਬੱਚੇ ਇਸ ਤਰ੍ਹਾਂ ਪੜ੍ਹ ਰਹੇ ਆ ਜਾਂ ਇਸ ਸਬਜੈਕਟ 'ਚੋਂ ਪਿੱਛੇ ਆ। ਸੋ ਇਹ ਜਿਹੜਾ ਇੱਕ ਨਵੀਂ ਰੀਤ ਪਾਈ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਤਾਂ ਕਿ ਸਾਨੂੰ ਪਤਾ ਲੱਗੇ ਵੀ ਜੇਕਰ ਸਾਡਾ ਬੱਚਾ ਸਕੂਲ ਜਾ ਰਿਹਾ ਤਾਂ ਉਹ ਸਕੂਲ ਚੋਂ ਕੀ ਸਿੱਖ ਕੇ ਆ ਰਿਹਾ, ਤੋਂ ਆਪਣੀ ਜਿਹੜੀ ਮਹੀਨੇ ਭਰ ਦੇ ਵਿੱਚ ਜਾਂ 2 ਮਹੀਨੇ ਭਰ ਦੇ ਵਿੱਚ ਉਹਦੀ ਕਿੰਨੀ ਕੁ ਪ੍ਰੋਗਰੈਸ ਰਹੀ, ਪੜ੍ਹਾਈ 'ਚ ਅੱਗੇ ਹੋਇਆ ਜਾਂ ਪੜ੍ਹਾਈ 'ਚੋਂ ਪਿੱਛੇ ਜਾ ਰਿਹਾ। ਕਿਉਂਕਿ ਇਹ ਦੇਖਣਾ ਬਹੁਤ ਜ਼ਰੂਰੀ ਹੈ। ਹਾਲਾਤ ਇਸ ਤਰ੍ਹਾਂ ਦੇ ਚੱਲ ਰਹੇ ਨੇ ਕਿ ਅਸੀਂ ਦੋਹਰੀ ਲੜਾਈ ਲੜ ਰਹੇ ਹਾਂ। ਇੱਕ ਪਾਸੇ ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਸੰਘਰਸ਼ੀਲ ਹਾਂ, ਦੂਜੇ ਪਾਸੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਬੱਚੇ ਆ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ ਉਹ ਜ਼ਿੰਦਗੀ ਦੇ ਵਿੱਚ ਵਧੀਆ ਰਾਹਾਂ ਤੇ ਜਾਣ, ਚੰਗੀਆਂ ਥਾਵਾਂ ਤੇ ਚੰਗੀਆਂ ਨੌਕਰੀਆਂ ਮਿਲਣ। ਸੋ ਉਹਦੇ ਲਈ ਸਾਨੂੰ ਜਿਹੜਾ ਫਾਲੋ ਅਪ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਵੀ ਬੱਚਾ ਸਾਡਾ ਪੜ੍ਹ ਰਿਹਾ, ਕਿਸੇ ਗਲਤ ਸੰਗਤ 'ਚ ਤਾਂ ਨਹੀਂ ਜਾ ਰਿਹਾ, ਕਿਤੇ ਪੜ੍ਹਾਈ ਤੋਂ ਪਾਸੇ ਕੋਈ ਹੋਰ ਤਾਂ ਨਹੀਂ ਉਹਦਾ ਰੁਝਾਨ ਹੋ ਗਿਆ। ਸੋ ਸਾਡੇ ਅਧਿਆਪਕ ਸਾਹਿਬਾਨ ਪਹਿਲਾਂ ਵੀ ਬਹੁਤ ਮਿਹਨਤ ਕਰਦੇ ਸੀ ਔਰ ਹੁਣ ਉਹਨਾਂ ਦੀ ਮਿਹਨਤ ਹੈ ਜਿਹੜੀ ਉਹਦਾ ਝਲਕ ਜਿਹੜੀ ਉਹਨਾਂ ਦੇ ਪੇਰੈਂਟਸ ਤੱਕ ਜਾਊਗੀ। ਹੁਣ ਉਹਨਾਂ ਦੀ ਜਿਹੜੀ ਮਿਹਨਤ ਹੈ ਉਹਦਾ ਇੱਕ ਰਿਪੋਰਟ ਕਾਰਡ ਪ੍ਰੋਪਰ ਬਣ ਰਿਹਾ ਕਿ ਹਾਂ, ਸਾਡੇ ਜਿਹੜੇ ਟੀਚਰਸ ਨੇ ਉਹ ਇੰਨੀ ਮਿਹਨਤ ਕਰਕੇ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਅੱਗੇ ਲੈ ਕੇ ਜਾ ਰਹੇ ਆ, ਕਿਉਂਕਿ ਬਹੁਤ ਜ਼ਿਆਦਾ ਇਹ ਮਨ ਦੇ ਵਿੱਚ ਹੁਣ ਤੱਕ ਕੰਪਲੈਕਸ ਸੀ ਵੀ ਜੇ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਰਿਹਾ ਤਾਂ ਪਤਾ ਨਹੀਂ ਉਹ ਵਧੀਆ ਨਹੀਂ ਪੜ੍ਹ ਰਿਹਾ ਜਾਂ ਪਤਾ ਨਹੀਂ ਉਹ ਅੱਗੇ ਜਾ ਪਾਊਗਾ ਕਿ ਨਹੀਂ। ਤਾਂ ਪ੍ਰਾਈਵੇਟ ਸਕੂਲਾਂ ਦੇ ਨਾਲ ਅਸੀਂ ਪ੍ਰੋਪਰ ਉਹਨਾਂ ਨੂੰ ਕੰਪੀਟ ਨਹੀਂ, ਅਸੀਂ ਉਹਨਾਂ ਤੋਂ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਹ ਮਲੋਟ ਦੇ ਵਿੱਚ ਖਾਸ ਕਰਕੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ ਅਸੀਂ ਵੀ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਏਸੀ ਦੇਵਾਂਗੇ, ਉਹ ਸਕੂਲਾਂ ਦੇ ਹਾਲਾਤ ਔਰ ਜੋ ਗਰਮੀ ਦੇ ਵਿੱਚ ਬੱਚਿਆਂ ਦਾ ਬੁਰਾ ਹਾਲ ਹੁੰਦਾ ਹੈ ਉਹਨੂੰ ਦੇਖਦੇ ਹੋਏ ਉਹ ਸ਼ੁਰੂ ਕੀਤੀ ਸੀ। ਔਰ ਅੱਜ ਪੇਰੈਂਟ ਟੀਚਰ ਮੀਟਿੰਗ ਦੇ ਨਾਲ ਨਾਲ ਇਹ ਬੱਚਿਆਂ ਨੂੰ ਇਹ ਤੋਹਫਾ ਵੀ ਹੈ ਕਿ ਆਉਣ ਵਾਲੀ ਗਰਮੀ ਦੇ ਵਿੱਚ ਨਾ ਸਾਡੇ ਬੱਚੇ ਦੁਖੀ ਹੋਣਗੇ, ਨਾ ਹੀ ਸਾਡੇ ਟੀਚਰ ਦੁਖੀ ਹੋਣਗੇ। ਔਰ ਸਾਰੇ ਮਲੋਟ ਦੇ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਏਸੀ ਲਗਾ ਦਿੱਤੇ ਔਰ ਉਹਨਾਂ ਦਾ ਨਾਲ ਦੀ ਨਾਲ ਅਸੀਂ ਉਦਘਾਟਨ ਵੀ ਕਰਦੇ ਜਾਵਾਂਗੇ। ਔਰ ਉਹਦੇ ਲਈ ਕਮਰਾ, ਅੱਛਾ, ਸੋ ਇਹ ਜਿਸ ਤਰ੍ਹਾਂ ਸਰਕਾਰ ਨੇ ਪੁਰਾਣੇ ਸਕੂਲਾਂ ਦੇ ਵਿੱਚ ਉਹਨਾਂ ਨੂੰ ਅਪਡੇਟ ਕਰਨ ਦੇ ਲਈ ਨਵੇਂ ਕਮਰਿਆਂ ਦੀ ਸ਼ੁਰੂਆਤ ਕੀਤੀ, ਲਾਇਬ੍ਰੇਰੀਆਂ ਦੀ ਸ਼ੁਰੂਆਤ ਕੀਤੀ, ਸੋ ਤੁਹਾਨੂੰ ਇਸ ਸਕੂਲ ਨੂੰ ਜੋ ਕਮਰੇ ਦੀ ਨਵੀਂ ਉਸਾਰੀ ਔਰ ਜਿਹੜੇ ਅੱਜ ਅਸੀਂ ਏਸੀ ਦੇ ਉਦਘਾਟਨ ਕਰਨੇ ਆ, ਉਹਦੇ ਲਈ ਸਾਡੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਸਾਡੇ ਸਾਰੇ ਸਟਾਫ ਨੂੰ, ਸਕੂਲ ਦੇ ਨੂੰ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਇਹ ਇੱਕ ਉੱਨਤੀ ਦੇ ਵੱਲ ਵਧਦੇ ਕਦਮ ਹੈ। ਅਸੀਂ ਆਪਦੇ ਬੱਚਿਆਂ ਨੂੰ ਦੇਖ ਰਹੇ ਹਾਂ ਕਿ ਉਹ ਚੰਗੇ ਹਾਲਾਤਾਂ 'ਚ ਪੜ੍ਹ ਰਹੇ ਨੇ ਔਰ ਹੁਣ ਤੱਕ ਜਿਹੜੀ ਬਹੁਤ ਇਮੇਜ ਇਸ ਤਰ੍ਹਾਂ ਦੀ ਬਣੀ ਹੋਈ ਸੀ ਵੀ ਸਰਕਾਰੀ ਸਕੂਲਾਂ 'ਚ ਤਾਂ ਉਹੀ ਲੋਕ ਜਾਂਦੇ ਆ ਜਿਨ੍ਹਾਂ ਦੇ ਕੋਲੇ ਪੈਸਾ ਨਹੀਂ ਹੁੰਦਾ। ਸੋ ਸਾਰੇ ਲੋਕ ਆਉਣਗੇ ਜਦੋਂ ਅਸੀਂ ਉਹਨਾਂ ਨੂੰ ਉਸ ਹਾਲਾਤ ਤੇ ਲਿਆ ਕੇ ਖੜੇ ਕਰਤਾ ਵੀ ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲਾਂ 'ਚ ਹੁਣ ਕੋਈ ਅੰਤਰ ਨਹੀਂ। ਇਹ ਤੁਹਾਡੀ ਆਪਣੀ ਇੱਛਾ ਵੀ ਤੁਸੀਂ ਪੈਸੇ ਖਰਚ ਕੇ ਪੜ੍ਹਾਉਣਾ ਬੱਚੇ ਨੂੰ ਕਿ ਤੁਸੀਂ ਪੈਸੇ ਦੇ ਬੋਝ ਤੋਂ ਬਿਨਾਂ ਪੜ੍ਹਾਉਣਾ ਹੈ। ਸੋ ਮੇਰੀ ਅੱਜ ਦੇ ਦਿਨ ਇਹੀ ਕਾਮਨਾ ਹੈ ਕਿ ਸਾਡੇ ਬੱਚੇ, ਪੰਜਾਬ ਦੇ ਬੱਚੇ ਬਹੁਤ ਵਧੀਆ ਮੁਕਾਮਾਂ ਤੇ ਪਹੁੰਚਣ। ਉਹਨਾਂ ਦੇ ਹੱਥਾਂ ਦੇ ਵਿੱਚ ਅਸੀਂ ਹਮੇਸ਼ਾ ਕਲਮਾਂ ਕਿਤਾਬਾਂ ਦੇਖੀਏ, ਉਹਨਾਂ ਦੇ ਹੱਥਾਂ ਦੇ ਵਿੱਚ ਕੋਈ ਵੀ ਗਲਤ ਇਹੋ ਜਿਹੀ ਚੀਜ਼ ਨਾ ਆਵੇ ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਵੇ। ਸੋ ਮੇਰੇ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ।